शिमले तो बाहर आप निकल चुके हैं तो तकरीबन चौदह किलोमीटर की दूरी का रास्ता आपका यही काम है मेरा यही काम है लोगों को का आ, का तो। और शिमला की बात करें तो जो मतलब मेन चीज़ है यहाँ पे घूमने के लिए वो क्या क्या है यहाँ पे एक तो गुफरी है सर नाल देरा है मशोबरा है तता पानी है जो तता पानी में रिवर राफ्टिंग होती थी तो आज कल वो पंद्रह जुलाई को बंद होती थी बरसात के टाइम में ਕੋਈ ਪਤਾ ਨਹੀਂ ਕਦੋਂ ਇੱਥੇ ਕੁਦਰਤ ਆਪਣਾ ਨਾਚ ਜਿਹੜਾ ਉਹ ਕਦੋਂ ਨੱਚਣ ਲੱਗ ਜੇ ਤੇ ਆਪਣੇ ਰੰਗ ਆ ਉਹ ਕਦੋਂ ਵਿਖੇਰਨ ਲੱਗ ਜੇ ਇਹ ਤਸਵੀਰਾਂ ਨੇ ਤੇ ਲੈ ਕੇ ਚੱਲਦੇ ਆ ਤੁਹਾਨੂੰ ਪੁਫਰੀ ਟੂ ਸ਼ਿਮਲਾ ਦੇ ਵਿੱਚ ਸਾਡਾ ਤੀਜਾ ਦਿਨ ਆ ਤੇ ਬਾਈ ਠਾਕਰੇ ਜੀ ਤੇ ਬਾਈ ਕਰਨੀ ਜੀ ਤੇ ਚਾਹ ਦਾ ਪਿਆਲਾ ਪੀ ਕੇ ਉਸ ਤੋਂ ਬਾਅਦ ਜਿਹੜਾ ਸਫਰ ਆ ਉਹ ਕੁਫਰੀ ਵੱਲ ਨੂੰ ਹੁਣ ਅਸੀਂ ਚੱਲਾਂਗੇ ਤੇ ਉੱਥੋਂ ਦਾ ਜਿਹੜਾ ਵੀ ਮਾਹੌਲ ਆ ਯਾਨੀ ਕਿ ਫੰਕਸ਼ਨ ਲਈਓ ਆਪਣੇ ਆਪ ਚ ਕਾਫੀ ਫੇਮਸ ਆ ਤੇ ਇੱਥੋਂ ਤਕਰੀਬਨ 16 ਕਿਲੋਮੀਟਰ ਦੀ ਦੂਰੀ ਤੇ ਕੁਫਰੀ ਆ ਤੇ ਉੱਥੋਂ ਦਾ ਜਿਹੜਾ ਮਾਹੌਲ ਆ ਉਹ ਤੁਹਾਡੇ ਨਾਲ ਅਸੀਂ ਪੇਟਾ ਕਰਾਂਗੇ ਬੈਠਾ ਹੀ ਹੋ ਕੋਲੀ ਆਏਗੇ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਵੀਡੀਓ 'ਚ ਬਣੇ ਰਿਓ ਰਸਤੇ ਦੀ ਜਿਹੜਾ ਮਾਹੌਲ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਵੀਡੀਓ 'ਚ ਬਣੇ ਦੋਸਤੋ ਹੋਟਲ ਦੇ ਵਿੱਚੋਂ ਚੈੱਕ ਆਊਟ ਆਪਾਂ ਕਰਤਾ ਤੇ ਇਹ ਸਮਾਨ ਆ ਇਹ ਆਪਣਾ ਹੋਟਲ ਸੀ ਤੇ ਹੁਣ ਜਿਹੜੀ ਸਾਡੀ ਟੀਮ ਆ ਕੋਫਰੀ ਵੱਲ ਨੂੰ ਜਾ ਰਹੀ ਆ ਤੇ ਆ ਬਾਈ ਨੂੰ ਅਸੀਂ ਨਾਲ ਰੱਖਿਆ ਇਹ ਆਪਾਂ ਨੂੰ ਕੋਫਰੀ ਤੱਕ ਲੈ ਕੇ ਜਾਊਗਾ ਗਾਈਡ ਤੇ ਠਾਕਰੇ ਸਾਭਦੀਆਂ ਵੀ ਦੋ ਵਿਚਾਰ ਸੁਣਨੇ ਆ ਦੱਸੋ ਜੀ ਮਸਾ 호텔 ਸੇ ਅਬ ਇਨਕਲ ਚੁਕੇ ਆਂ ਤੇ ਇਸ ਕੇ ਬਾਦ ਕੁਫਰੀ ਚਲenge ਭਾਈ ਹੈ ਆਪਣੇ ਸਾਥ ਗਾਈਡ ਆਪਣੇ ਕੋ ਜਾਣ ਆ ਆ ਕੇ ਮੇਨ ਜਗ੍ਹਾ ਹੈ ਜੋ ਹੈ ਉਹਨੇ ਕੋ ਦਿਖਾਏਗਾ ਭਾਈ ਅਬ ਠੀਕ ਹੈ ਉਸ ਕੇ ਬਾਦ ਵਹਾਂ ਸੇ ਫਿਰ ਨਏ ਸਿਰ ਸੇ ਬਲੌਗ ਨਏ ਬਲੌਗ ਬਣਾਏਗੇ ਔਰ ਆਪਣੇ ਸਾਥੀਓਂ ਸੋਤੇ ਜੋ ਡੇਗੇ ਤੇ ਕੁਫਰੀ ਤੋਂ ਆ ਕੇ ਫਿਰ ਉਸ ਤੋਂ ਬਾਦ ਜਿਹੜੀਆਂ ਸ਼ਿਮਲੇ ਦੀਆਂ ਇਤਿਹਾਸਿਕ ਚੀਜ਼ਾਂ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਗੱਡੀ ਸਾਡੀ ਤਿਆਰ ਤੋ ਤੁਹਾਨੂੰ ਸਿਮਲੇ ਤੋਂ 12 ਆਪਾਂ ਨਿਕਲ ਚੁੱਕੇ ਆ ਤੇ ਤਕਰੀਬਨ 14 ਕਿਲੋਮੀਟਰ ਦੀ ਦੂਰੀ ਤੇ ਇੱਥੇ ਕੁਫਰੀ ਦਾ ਰਸਤਾ ਤੇ ਇਹ ਪੈਸਾ ਵਾ ਜਿਹੜੇ ਆਪਾਂ ਨੂੰ ਇੱਥੋਂ ਦਾ ਜਿਹੜਾ ਪਲੇਸ ਆ ਉਹ ਘੁਮਾਉਣਗੇ ਮੁੱਖ ਕੇ ਤੇ ਆਪਾਂ ਨੂੰ ਕੁਫਰੀ ਲੈ ਕੇ ਚੱਲੇ ਆ भाई जी भी करते हैं सर क्या नाम है आपका मेरा नाम अरमान खान जी अरमान खान साहब खान साहब एक बात बताओ मतलब कि आपका यही काम है मेरा यही काम है लोगों को घुमाने का हाँ, का तो एवरेज तो माने तो जैसे ये टूरिस्ट प्लेस है शिमला कितने लोगों की यहाँ पे विजिट हो जाती है आप यहीं रहते हो तो उसके बारे में थोड़ी जानकारी दीजिए यहाँ पे तो सीजन के हिसाब से होता है जैसे मई जून जुलाई ये पीक सीजन रहता है यहाँ ठीक है और नवंबर दिसंबर जनवरी भी पीक सीजन रहता है यहाँ क्योंकि उस टाइम स्नो कितनी है यहाँ हाँ तो उस टाइम भी बहुत क्राउड होता है यहाँ यहाँ रूम मिलने मुश्किल हो जाते हैं उस टाइम ठीक है हाँ जी अभी पंद्रह जुलाई के बाद फिर टूरिस्ट कम हो जाएंगे ठीक है हाँ जी, तो, तो यहाँ पे पंद्रह जुलाई के बाद बरसात शुरू हो जाती है ठीक है तो एक चीज़ और बताइए जैसे अपने कुफरी जा रही है तो वहाँ पे क्या कुछ खास है वहाँ पे कुफरी में सबसे पहले आंदा वे ग्रीन वैली आता है यहाँ पे गदर मूवी की शूटिंग हुई थी

उसके अंदर काफ़ी रिस्की सिस्टम भी रहता है नहीं तो वो सेफ है सर सारा सेफ है कोई दिक्कत नहीं वहाँ कोई दिक्कत नहीं है सर पूरा एंजॉय के लिए एक्टिविटीज बनाई हुई है उन्होंने न पूरी सेफ्टी होती है सर उसमें ठीक है और शिमला की बात करें तो जो मतलब मेन चीज़ है यहाँ पे घूमने के लिए वो क्या क्या है यहाँ पे एक तो गुफरी है सर नाल दे है मशोबरा है तता पानी है जब तता पानी में रिवर राफ्टिंग होती थी तो आजकल वो पंद्रह जुलाई को बंद होती थी बरसात के टाइम में ਹਾਂ ਕੋ ਇਸ ਵਾਰ ਉਹਨਾਂ ਨੇ ਪਹਿਲੇ ਹੀ ਬੰਦ ਗਿਆ ਉਹ 2 ਤਾਰੀਖ ਨੂੰ ਹੀ ਬੰਦ ਗਿਆ ਉਹ ਕਿਉਂਕਿ ਪਾਣੀ ਦਾ ਲੈਵਲ ਜ਼ਿਆਦਾ ਵੱਧ ਗਿਆ ਉਸ ਵਿੱਚ ਹਾਂ ਤੇ ਉਸ ਵਜਿਹਾ ਸੇ ਉਹਨਾਂ ਨੇ ਉਹ ਪਹਿਲੇ ਹੀ ਬੰਦ ਕਰ ਦਿਆ। ਕੋ ਨਾਲ ਜਿਹੜਾ ਮੈਂ ਗਲੋਕ ਪੋਰਸ ਵਗੈਰਾ ਹੈ, ਗਲੋਬ ਗਾਰਡਨ ਵਗੈਰਾ ਹੈ ਹਾਂ ਤੇ ਉਹ ਵੀ ਅੱਛੀ ਜਗ੍ਹਾ ਹੈ ਘੁੰਮਣੇ ਲਈ। ਠੀਕ ਹੈ। ਜੀ ਤੇ ਮੈਂ ਵਾਈਪਰ ਇੱਕ ਚੀਜ਼ ਹੋਰ ਦੱਸਨੀ ਆ ਖਾਨ ਸਾਹਿਬ ਬਾਰੇ ਇਹ ਵੈਸੇ ਕਸ਼ਮੀਰ ਤੋਂ ਬਿਲੋਂਗ ਕਰਦੇ ਆ ਤੇ ਆਪਣੀ ਰੋਜੀ ਰੋਟੀ ਲਈ ਇੱਥੇ ਆਪਣਾ ਜਿਹੜਾ ਸਮਾਂ ਉਹ ਇੱਥੇ ਲਗਾਉਂਦੇ ਆ ਤੇ ਇੱਥੇ ਜਿਹੜਾ ਕੰਮ ਕਰਾਉ ਉਹ ਆਪਣਾ ਇੱਥੇ ਕਰਦੇ ਆ। ਤੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ ਕੁਦਰਤ ਦੀਆਂ ਯਾਨੀ ਕੋਈ ਪਤਾ ਨਹੀਂ ਕਦੋਂ ਇੱਥੇ ਕੁਦਰਤ ਆਪਣਾ ਨਾਚ ਜਿਹੜਾ ਉਹ ਕਦੋਂ ਨੱਚਣ ਲੱਗ ਜੇ ਤੇ ਆਪਣੇ ਰੰਗ ਉਹ ਕਦੋਂ ਬਿਖੇਰਨ ਲੱਗ ਜੇ ਇਹ ਤਸਵੀਰਾਂ ਨੇ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਕੋਫਰੀ ਦੋਸਤੋ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਦਿੱਕਤ ਦੇਖੀ ਜਾਂਦੀ ਆ ਉਹ ਜਾਮ ਦੀ ਦੇਖੀ ਜਾਂਦੀ ਹੈ ਯਾਨੀ ਹੁਣ ਤੁਸੀਂ ਵੇਖੋ ਤਕਰੀਬਨ 10 ਮਿੰਟ ਦਾ ਸਮਾਂ ਹੋ ਚੁੱਕਿਆ ਪਰ ਹਲੇ ਅਸੀਂ Shimla ਤੋਂ ਬਾਹਰ ਨਹੀਂ ਨਿਕਲੇ ਹੋਟਲ ਤੋਂ ਲੈ ਕੇ ਹੁਣ ਤੱਕ ਸਿਰਫ ਅਸੀਂ 1 ਤੋਂ 1.5 ਕਿਲੋਮੀਟਰ ਦਾ ਸਫ਼ਰ ਹੀ ਤੈਅ ਕਰ ਪਏ ਆ ਤੇ ਯਾਨੀ ਜਗ੍ਹਾ-ਜਗ੍ਹਾ ਤੇ ਇੱਥੇ ਜਾਮ ਲੱਗ ਜਾਂਦਾ ਤੇ ਖਾਨ ਸਾਹਿਬ ਇਸ ਦਾ ਗੀਰੀ ਜਨਾ ਇਸਨੇ ਸਰ ਅੱਗੇ ਦਾ ਰੋਡ ਟੁੱਟਾ ਹੋਇਆ ਇੱਕ ਜਗ੍ਹਾ ਹੂੰ तो ट्रैफिक तो वैसे ही यहाँ ज्यादा रहता है हर टाइम यहाँ ट्रैफिक जाम ही रहता है थोड़ा बहुत तो होता ही रहता है लेकिन इस टाइम यहाँ रोड टूटा हुआ है एक जगह ना बारिश की वजह से तो वहाँ पे एक ही गाड़ी क्रॉस होती है ठीक से से है एक साइड से ट्रैफिक चलाती हैं फिर दूसरी साइड से चलाते हैं ठीक है जाम लगता है जी यहाँ खान काम चला हुआ है शायद पंद्रह बीस दिन में तैयार हो जाएगा खान साहब एक बात और बताओ यहाँ पे जैसे हम कल रास्ते में आ रहे थे जैसे चंडीगढ़ से तो जगह जगह पे जो पहाड़ हैं वो फिसल के आ जाते हैं जी जी। तो फिर इसका मतलब यहाँ पे ये सिस्टम चलता ही रहता है जी बरसात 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 नहीं क्योंकि इस बार पहली शुरू हो शुरू है है ना एक जुलाई से हो गई ठीक है तो हादसे तो वगैरह भी होते रहते होंगे कई जगह तो हो ही जाते हैं थोड़े बहुत बाकी उतना नहीं होता सर क्योंकि यहाँ के पहाड़ जो है पक्के पहाड़ है तो कई कई जगह रोडों का जहाँ काम चला हुआ है ना जी तो उस वजह से उसमें जैसे गोजर वगैरह लगता है तो वो फिर फिसक जाते है वहाँ पे पहाड़ ठीक है और कुफरी से आगे भी मतलब है यहाँ पे कुफरी से आगे नारकंडा है जी ठीक है वहाँ पे स्नो एक्टिविटीज होती है जब स्नो गिरता है ना तो और सर्दियों में तो यहाँ पे भी बर्फ़ वगैरह होती है यहाँ पे भी बर्फ़ होती है दो दो तीन तीन फुट बर्फ होती है यहाँ पे हाँ जी हाँ जी सड़के वड़के सारे फिर मशीन आती है बर्फ़ हटाती है फिर चलती है गाड़ियाँ खूबसूरत रास्ता है वो कुफरी में जाता दोस्तों एक ਖੂਬੀ ਹੋਰ ਤੁਹਾਨੂੰ ਦੱਸਦੇ ਇਹਨਾਂ ਇਲਾਕਿਆਂ ਦੀ ਆ ਜਿਹੜੇ ਤੁਸੀਂ ਪੇੜ ਦੇਖਦੇ ਹੋ ਇਹਨਾਂ ਦਾ ਨਾਮ ਹੈ ਜਿਹੜਾ ਦੇਵਦਾਰ ਪੇੜ ਆ ਇਹਨਾਂ ਦੇ ਬਾਰੇ ਚ ਵੀ ਬਾਈ ਤੋਂ ਜਾਣਕਾਰੀ ਲੈਣੀ ਹੈ ਤੇ ਸਾਰਾ ਜਿਹੜੇ ਪੇੜ ਆ ਜੀ ਦੇਵਦਾਰ ਤੇ ਇੱਕ ਹੋਰ ਤੁਸੀਂ ਨਾਮ ਦੱਸਦੇ ਸੀ ਕੀ ਨਾਮ ਸੀ ਛੇੜ ਛੇੜ ਹੁੰਦਾ ਜੀ ਛੇੜ ਜੀ ਤਾਂ ਅਗਰ ਇਸ ਦਾ ਬੀਜ ਵਗੈਰਾ ਆਪਣੇ ਲੈ ਕੇ ਜਾਂਦੇ ਜਿਵੇਂ ਰਾਜਸਥਾਨ ਵੀ ਲੈ ਕੇ ਜਾਂਦੇ ਜਾਂ ਪੰਜਾਬ ਮੇ ਤੁਹਾਨੀ ਹੋਵੇ ਨਹੀਂ ਇਹ ਕਈ ਨਹੀਂ ਲੱਗੇਗਾ ਉਸ ठीक है लगता ठंडे इलाकों में और पहाड़ी इलाकों में लगता है और अपने आप ही ये मतलब अपने आप ही लगते जाइए इसको निकाल के दूसरी जगह लगाये लगता ही नहीं, लगते नहीं। है लगते ये खुभी है इनकी ये खुभी है इनकी ता आ जड़े ਤੁਸੀਂ ਪੇੜ ਦੇਖ ਰਹੇ ਹੋ ਇਹ ਸਿਰਫ ਪਹਾੜੀ ਇਲਾਕਿਆਂ ਤੇ ਠੰਡੇ ਇਲਾਕਿਆਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ ਤੇ ਮੀਆਂ ਸਾਹਿਬ ਜਿਵੇਂ ਤੁਸੀਂ ਕਸ਼ਮੀਰ ਤੋਂ ਹੋ ਜੀ ਤਾਂ ਕਸ਼ਮੀਰ ਦੇ ਵਿੱਚ ਵੀ ਇਹੋ ਜਿਹੀ ਹੁੰਦੀ ਹੈ ਨਾ ਪੇੜ ਇਹ ਪੇੜ ਉਹਦੇ ਬਹੁਤ ਜੀਵਾਂ ਠੀਕ ਹੈ यानि 70 ਤੋਂ 80% ਦੇਵਦਾਰ ਪੇੜ ਹੀ ਆ ਇਹ ਉਹਦਾਰੀ ਹੈ और इसको इसके लिए बड़ी सख्त सज़ा है हम्म काटने के लिए ना अगर कोई गैर और, मर और इसमें इसमें लगती लगती है है इस पेड़ को काटने हाँ जी 302 लगती इसमें ठीक है तो जैसे आप यहीं से हो तो कल हम जब आ रहे थे तो रस्ते में कोई बंदा मिला था जी वो बोल रहा था कि टू लाइन टू लाइन लाइन फोर लाइन यहाँ पे वो बन रहा है जी निया। तो उसके अंदर पेड़ काफी कटे हैं ये सच्ची है बात हाँ तो बहुत पेड़ हैं उसमें फोर लाइन में तो ਜਹਾਂ ਕੋਈ ਰੋਡ ਮੇ ਆਏਗਾ ਉਸਕੋ ਤੋ ਕਾਰ ਦਿੱਤੀ ਲੇਤੀ ਜੂ ਉਸਕੋ ਸਰਕਾਰ ਕਾਰ ਦਿੱਤੀ ਜੂ ਪਹਿਲੇ ਪਰਮਿਸ਼ਨ ਮੰਗਦਾ ਉਸਕੋ ਉਸਦੀ ਬਾਤ ਕੱਟ ਜਾਂਦਾ ਹੈ ਠੀਕ ਹੈ ਤਾਂ ਬਾਈ ਦੇ ਕਹਿਣ ਦਾ ਮਤਲਬ ਹੈ ਵੀ ਉਹਨਾਂ ਪੇੜਾਂ ਨੂੰ ਕੱਟਣ ਦਾ ਮਕਸਦ ਸਿਰਫ ਇਹ ਆ ਵੀ ਤਾਂ ਕਿ ਲੋਕਾਂ ਨੂੰ ਸਹੂਲਿਅਤ ਮਿਲ ਸਕੇ ਤੇ ਜਿਹੜੀਆਂ ਇੱਥੇ ਕੱਟਣਾ ਵਾ ਵਗੈਰਾ ਵਾਪਰਦੀਆਂ ਰਹਿਣੀਆਂ ਉਹ ਨਾ ਕੱਟਣ ਤੇ ਬੜੇ ਰਿਓ ਵੀਡੀਓ ਦੇ ਵਿੱਚ ਦੋਸਤੋ ਰਾਜਸਥਾਨ ਤੇ ਪੰਜਾਬ ਨਾਲੋਂ ਜਿਹੜਾ ਇੱਥੇ ਪੈਟਰੋਲ ਦਾ ਉਹ ਰੇਟ ਦਾ ਵੀ ਕਾਫੀ ਫਰਕ ਆ 95 ਰੁਪਏ ਇੱਥੇ ਰੇਟ ਦਾ ਜਿਹੜਾ ਬਿਲਕੁਲ ਹੋਰ ਵਸਿਸਟ ਇੱਥੇ ਭਾਰੀ ਬਰਸ ਜਿੱਦਾਂ ਜਗ੍ਹਾ ਨਹੀਂ ਸੁਲਾਈ ਜਿੰਨੇ ਵਿੱਚ ਜਿਹੜਾ ਰੇਟ ਆ 95 ਰੁਪਏ ਦੋਸਤੋ ਆਹ ਦੇਖੋ ਯਾਰ ਕਿ ਬੈਠੇ ਯਾਰ ਕਿਉਂ ਯਾਰ ਆ ਕੇ ਆਕ ਆਲੇ ਨਿੰਦਾਂ ਤੇ ਆ ਤੁਹਾਡੇ ਸੁਸਤੇ ਜਿਹਾ ਲੱਗਦੇ ਆ ਕੋਲੋ ਰਿਜ਼ੋਰਟ 25000 ਦੂਸਰਾ ਹੈਪੀਪੁਰੇ ਇਸ ਹਾਸੇ ਦੋਸਤ ਦੋਸਤ ਲੈ ਲਈ ਦੀ ਗੱਡੀ ਤੇ ਨਿੰਦਾਂ ਗੱਡੀ ਦਾ ਇਹ ਦੇਖੋ ਤੁਸੀਂ ਕਿਸ ਤਰ੍ਹਾਂ ਦੀ ਹੈ ਜਿਹੜਾ ਐਡਵੈਂਚਰ ਪਰਕ ਜਿੱਥੇ ਆਪਾਂ ਜਾਣਾ ਉਸ ਜਗ੍ਹਾ ਤੇ ਆਪਾਂ ਆ ਚੁੱਕੇ ਆਂ ਇਹ ਤਸਵੀਰਾਂ ਤੁਸੀਂ ਦੇਖੋ ਕਾਫੀ ਔਖੀ ਇੱਥੇ ਗੱਡੀ ਚਲਾਉਣੀ ਹੈ ਜੇ ਤੇ ਇਹ ਉਹ ਜਗ੍ਹਾ ਐਡਵੈਂਚਰ ਰਿਜ਼ੋਰਟ ਕੁਫਰੀ ਨਿਊ ਕੁਫਰੀ ਮਮ ਕਰੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆਂ ਉਹ ਐਡਵੈਂਚਰ ਰਿਜ਼ੋਰਟ ਆ ਜਿਹੜਾ ਉੱਥੇ ਆਪਾਂ ਪਹੁੰਚ ਚੁੱਕੇ ਆਂ ਇਹ ਤਸਵੀਰਾਂ ਤੇ ਇਹ हिमाचल ਦਾ ਵਿਊ ਆ ਸਾਹਮਣੇ ਤੁਸੀਂ ਸਾਰਾ ਜਿਹੜਾ ਵਿਊ ਆ ਪ੍ਰੋਪਰ ਉਹ ਦੇਖ ਸਕਦੇ ਹੋ ਤੇ ਉਹ ਸਾਹਮਣੇ ਜਮੀਨਾਂ ਹਿਮਾਚਲ ਦੀਆਂ ਇਸ ਤਰ੍ਹਾਂ ਨਹੀਂ ਹੁੰਦੀਆਂ ਤੇ ਇਸ ਵੀਡੀਓ ਨੂੰ ਆਪਾਂ ਕਰਦੇ ਆ ਇੱਥੇ ਖਤਮ ਤੇ ਜਿਹੜਾ ਅੰਦਰ ਦਾ ਮਾਹੌਲ ਆ ਤਾਂ ਕਿ ਵੀਡੀਓ ਲੰਬੀ ਨਾ ਹੋਵੇ ਉਸ ਨੂੰ ਆਪਾਂ ਪਾਰਟ 2 ਦੇ ਵਿੱਚ ਤੁਹਾਨੂੰ ਦਿਖਾਵਾਂਗੇ ਤੇ ਉਸ ਤੋਂ ਬਾਅਦ ਜਿਹੜੇ ਸ਼ਿਮਲੇ ਦੇ ਵੀਡੀਓ ਆ ਉਹ ਵੀ ਤੁਹਾਨੂੰ ਦਿਖਾਵਾਂਗੇ ਹੁਣ ਆਪਾਂ ਇਸ ਦੇ ਵਿੱਚ ਚੱਲਾਂਗੇ ਐਡਵੈਂਚਰ ਰਿਜ਼ੋਰਟ ਦੇ ਵਿੱਚ ਤੇ ਉਹ ਚੀਜ਼ਾਂ ਅੰਦਰ ਕੀ ਕੁਛ ਆ ਉਹ ਸਾਰਾ ਆਪਾਂ ਤੁਹਾਨੂੰ ਸੈਕੰਡ ਪਾਰਟ ਦੇ ਵਿੱਚ ਵਿਖਾਵਾਂਗੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਉਮੀਦ ਕਰਦੇ ਹਾਂ ਤੁਸੀਂ ਵੀਡੀਓ ਨੂੰ ਪਸੰਦ ਕਰੋਗੇ ਤੇ ਮਿਹਰਬਾਨੀ ਦੋਸਤੋ ਜਿਉਂਦੇ ਵਾਸਤੇ ਰੋ ਦਾਤਾ ਜੀ ਸਭ ਨੂੰ ਖੁਸ਼ ਰੱਖਣ ਸ਼ੁਕਰੀਆ